Akali ਹੋਣ ਦੇ ਕੀ ਮਾਇਨੇ ਹਨ? ਪੁਰਾਤਨ ਸਮੇਂ ਵਿੱਚ Akali ਕਿਸ ਨੂੰ ਕਿਹਾ ਜਾਂਦਾ ਸੀ? ਅਕਾਲੀ ਸ਼ਬਦ ਗੁਰੂ ਮਹਾਰਾਜ ਦੇ ਵੇਲੇ ਤੋਂ ਹੀ ਪ੍ਰਚਲਿਤ ਹੋਇਆ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵੇਲੇ Akali ਸੈਨਾ ਹੁੰਦੀ ਸੀ। Akali ਸਰੂਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਕਤ ਹੀ ਪੈਦਾ ਹੋਇਆ, ਜਦੋਂ ਮਹਾਰਾਜ ਨੇ ਜਿਹੜੇ ਰਹਿਤ ਬਹਿਤ ਪੱਖੋਂ ਸਭ ਤੋਂ ਕਰੜੇ ਅਤੇ ਪਰਪੱਕ ਸਿੱਖ ਸਨ, ਉਹਨਾਂ ਨੂੰ ਫਰਲੇ ਦਿੱਤੇ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ Akali, Nihang ਅਤੇ Mahakal ਸ਼ਬਦ ਇਹ ਇੱਕੋ ਹੀ ਹਨ। ਦੁਮਾਲਾ, ਫਰਲਾ ਤੇ ਨੀਲਾ ਬਾਣਾ Akali ਹੋਣ ਦੀ ਬਾਹਰੀ ਨਿਸ਼ਾਨੀ ਹੁੰਦੀ ਸੀ। ਹੁਣ ਭਾਵੇਂ ਕੋਈ ਵੀ ਨੀਲਾ ਬਾਣਾ ਪਾ ਲੈਂਦਾ ਹੈ, ਫਰਲਾ ਵੀ ਸੌਖਾ ਹੀ ਮਿਲ ਜਾਂਦਾ ਹੈ। ਬਾਹਰੀ ਨਿਸ਼ਾਨੀ ਦੇ ਨਾਲ ਨਾਲ Akali ਹੋਣ ਦੇ ਕੁਝ ਅੰਦਰੂਨੀ ਗੁਣ ਵੀ ਸਨ। ਉਹਨਾਂ ਵਿੱਚ ਪਹਿਲਾ ਬੁਨਿਆਦੀ ਗੁਣ ਇਹ ਸੀ ਕਿ ਜਿਹੜਾ ਅਕਾਲ ਉੱਤੇ ਟੇਕ ਰੱਖਦਾ ਹੋਵੇ, ਜਿਹੜਾ ਦੁਨੀਆਂਦਾਰੀ ਦੇ ਪਦਾਰਥਾਂ ਅਤੇ ਤਾਕਤ ਦੇ ਸਰੋਤਾਂ ਦਾ ਮੋਹ ਨਾ ਰੱਖਦਾ ਹੋਵੇ। ਦੂਜਾ ਗੁਣ ਇਹ ਕਿ Akali ਉਹ ਹੁੰਦਾ ਸੀ ਜਿਹੜਾ ਆਪ ਨਾਮ ਬਾਣੀ ਦਾ ਅਭਿਆਸੀ ਅਤੇ ਨਾਮ ਬਾਣੀ ਦਾ ਪ੍ਰਵਾਹ ਚੱਤੋ ਪਹਿਰ ਚਲਾਉਣ ਵਾਲਾ ਹੁੰਦਾ ਸੀ। ਤੀਸਰਾ ਗੁਣ ਇਹ ਕਿ Akali ਉਹ ਹੁੰਦਾ ਸੀ ਜਿਹੜਾ ਗੁਰਮਤਿ ਦੀ ਵਿੱਦਿਆ ਵਿੱਚ ਪੂਰਾ ਮਾਹਿਰ ਹੋਵੇ। ਚੌਥਾ ਗੁਣ ਇਹ ਕਿ ਜਿਹੜਾ ਸੰਗਰਾਮ ਦੇ ਵਿੱਚ, ਲੜਾਈ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਲੜੇ। ਪੰਜਵਾਂ ਗੁਣ ਇਹ ਕਿ Akali ਉਹ ਹੁੰਦਾ ਸੀ ਜਿਹੜਾ ਦੁਨੀਆਂਦਾਰੀ ਦੀ ਜਿਹੜੀ ਮਾਲ ਮਲਕੀਅਤ ਹੈ, ਪਦਾਰਥ ਹਨ, ਉਹਨਾਂ ਦੀ ਮਲਕੀਅਤ ਦੇ ਅਸੂਲ ਨੂੰ ਨਹੀਂ ਮੰਨਦਾ ਸੀ। ਭਾਵ ਉਹ ਕਿਸੇ ਵੀ ਪਦਾਰਥ ਨੂੰ, ਮਲਕੀਅਤ ਨੂੰ, ਧਨ ਨੂੰ ਨਾ ਆਪਣਾ ਮੰਨਦਾ ਸੀ, ਨਾ ਹੀ ਕਿਸੇ ਦਾ ਮੰਨਦਾ ਸੀ। ਉਹ ਸਮਝਦਾ ਸੀ ਜੋ ਵੀ ਇਹ ਧਨ, ਪਦਾਰਥ, ਮਾਲ, ਮਲਕੀਅਤ ਹੈ, ਇਹ ਅਕਾਲ ਪੁਰਖ ਦੀ ਦਿੱਤੀ ਹੋਈ ਹੈ ਅਤੇ ਸਾਰੇ ਮਨੁੱਖਾਂ ਦੇ ਵਰਤਣ ਲਈ ਸਾਂਝੀ ਹੈ। ਇਸ ਕਰਕੇ ਉਹ ਦੁਨੀਆਂਦਾਰੀ ਅਤੇ ਰਾਜ ਸੱਤਾ ਦੇ ਕੋਈ ਅਹੁਦੇ ਵੀ ਨਹੀਂ ਲੈਂਦੇ ਸੀ। ਬਹੁਤਾ ਕਰਕੇ ਉਹ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਆਉਂਦੇ ਸੀ। ਸੋ ਇਹ Akali ਦੇ ਮੁੱਖ ਗੁਣ ਸਨ। ਅਕਾਲੀਆਂ ਦਾ ਕਰਤੱਵ ਇਹ ਹੁੰਦਾ ਸੀ ਕਿ ਉਹ ਜੋ ਗੁਰਮਤਿ ਦਾ ਅਸੂਲ ਹੈ ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਚਲਾਉਣ ਦਾ, ਸਾਡੇ ਗੁਰਮਤਿ ਦੇ ਪ੍ਰਚਾਰ ਦਾ ਤੇ ਜੋ ਸਾਡਾ ਰਾਜਸੀ ਪ੍ਰਬੰਧ ਚਲਾਉਣ ਦਾ ਸੰਕਲਪ ਹੈ ਤੇ ਰਾਜਸੀ ਸੰਸਥਾਵਾਂ ਚਲਾਉਣ ਦਾ ਪ੍ਰਬੰਧ ਹੈ, ਉਹਦੇ ਉੱਤੇ ਨਿਗਰਾਨ ਦਾ ਇੱਕ ਕੁੰਡੇ ਦਾ ਕਰਤੱਵ ਨਿਭਾਉਂਦੇ ਸਨ। ਉਹ ਕਰਤੱਵ ਨਿਭਾਉਂਦੇ ਸੀ ਕਿ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਸਰਬੱਤ ਦੇ ਭਲੇ ਦੇ ਪਰਥਾਏ, ਸਾਂਝੀਵਾਲਤਾ ਦੇ ਪਰਥਾਏ, ਬੇਗਮਪੁਰਾ ਦੇ ਪਰਥਾਏ ਕਾਰਜ ਕਰਨ ਤੇ ਸਿੱਖਾਂ ਦੀਆਂ ਰਾਜਸੀ ਸੰਸਥਾਵਾਂ ਹਲੇਮੀ ਰਾਜ ਦੇ ਅਸੂਲ ਨੂੰ ਲਾਗੂ ਕਰਨ ਅਤੇ ਖਾਲਸੇ ਦੇ ਬੋਲਬਾਲੇ ਨੂੰ ਲਾਗੂ ਕਰਨ ਲਈ ਸੰਘਰਸ਼ ਕਰਨ। ਉਹ ਸਿੱਖਾਂ ਦੇ ਬੁਨਿਆਦੀ ਰਾਜਸੀ ਅਸੂਲ ਹੰਨੇ ਹੰਨੇ ਮੀਰੀ ਦੇ ਅਸੂਲ ਅਨੁਸਾਰ ਤਾਕਤ ਬਿਲਕੁਲ ਹੇਠਲੇ ਪੱਧਰ ਤੱਕ ਵੰਡਣ ਲਈ ਯਤਨ ਕਰਦੇ ਸਨ। ਜੋ ਗੁਰਮਤਿ ਦੇ ਰਾਜਸੀ ਤੇ ਧਾਰਮਿਕ ਅਸੂਲ ਨੇ, Akali ਉਹਨਾਂ ਦੀ ਪਹਿਰੇਦਾਰੀ ਕਰਦੇ ਸੀ।
ਉਹ ਆਪ ਕਿਸੇ ਧਾਰਮਿਕ ਰਾਜਨੀਤਿਕ ਅਹੁਦੇ ਉੱਤੇ ਨਹੀਂ ਆਉਂਦੇ ਸੀ, ਪਰ ਜਿਹੜੀਆਂ ਵੀ ਧਾਰਮਿਕ ਤੇ ਰਾਜਸੀ ਸੰਸਥਾਵਾਂ ਦੇ ਅਹੁਦੇਦਾਰ ਸਨ, Akali ਉਹਨਾਂ ਦੀ ਨਿਗਰਾਨੀ ਰੱਖਦੇ ਸੀ ਕਿ ਉਹ ਗੁਰਮਤਿ ਦੇ ਅਸੂਲ ਦੇ ਵਿੱਚ ਰਹਿ ਕੇ ਧਾਰਮਿਕ ਅਤੇ ਰਾਜਸੀ ਸੰਸਥਾਵਾਂ ਚਲਾਉਣ। ਸੋ Akali ਸਿੱਖ ਸਮੁੱਚੀ ਜ਼ਿੰਦਗੀ ਸੰਸਥਾਵਾਂ ਤੇ ਵਿਸ਼ੇਸ਼ ਵਿਅਕਤੀਆਂ ਉੱਤੇ ਕੁੰਡੇ ਦਾ ਕਰਤੱਵ ਨਿਭਾਉਂਦੇ ਸੀ। ਇਹ ਉਹਨਾਂ ਦੇ ਅਸੂਲ ਸੀ।